ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹਲਾ ਪੰਜਵਾਂ। ਕੋਈ ਜਨ ਹਰਿ ਸਿਉ ਦੇਵੈ ਜੋਰ। ਚਰਨ ਗਹੋਂ ਬਕੋ ਸ਼ੁਭ ਰਸਨਾ, ਦੀਜਹਿ ਪ੍ਰਾਨ ਅਕੋਰ। ਕੋਈ ਜਨ ਹਰਿ ਸਿਉ ਦੇਵੈ ਜੋਰ। ਚਰਨ ਗਹੋਂ ਬਕੋ ਸ਼ੁਭ ਰਸਨਾ, ਦੀਜਹਿ ਪ੍ਰਾਨ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਯਾ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆਤੀ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵਉ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵਉ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਦਿਨ ਦੇ ਪਹਿਲੇ ਪਹਿਰ ਦੇ ਸਜੇ ਪਾਵਨ ਦੀਵਾਨ, ਜਿਨ੍ਹਾਂ ਦੀਆਂ ਹਾਜ਼ਰੀਆਂ ਭਰ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ, ਵਡਭਾਗੇ ਹੋ। ਸਤਿਗੁਰਾਂ ਦੀ ਮੁਬਾਰਕ ਹਜ਼ੂਰੀ ਅੰਦਰ ਬੈਠ ਕੇ ਨਿਤਾਂ ਪ੍ਰਤੀ ਸ਼ੁਭ ਗੁਣਾਂ ਦੀ ਪ੍ਰਾਪਤੀ ਕਰਕੇ ਇਸ ਮਨੁੱਖਾ ਦੇਹੀ ਨੂੰ ਸਫਲ ਬਣਾਉਣ ਦਾ ਅਸੀਂ ਯਤਨ ਕਰਦੇ ਹਾਂ। ਅੱਜ ਦਾ ਪਾਵਨ ਪਵਿੱਤਰ ਬਚਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੁਆਰਾ ਉਚਾਰਨ ਕੀਤਾ ਹੋਇਆ ਜੈਤਸਰੀ ਰਾਗ ਦੇ ਅੰਦਰ ਪਾਵਨ ਪਵਿੱਤਰ ਅੰਗ 701 ਅਤੇ 2 ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਦੇ ਰਾਹੀਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਹਨਾਂ ਗੁਰੂ ਪਿਆਰਿਆਂ ਦੀ ਰਿਸਪੈਕਟ ਕਰਨੀ ਸਿਖਾਈ ਹੈ ਜਿਹੜੇ ਪਰਮਾਤਮਾ ਨਾਲ ਜੋੜਦੇ ਨੇ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ, ਸੋ ਭਾਈ ਸੋ ਮੇਰਾ ਵੀਰ। ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਬਚਨ। ਕਹਿੰਦੇ ਜੋ ਤੁਹਾਡੇ ਕੋਲ ਬੈਠ ਕੇ ਰੱਬ ਦੀ ਗੱਲ ਕਰੇ, ਸੁਰਤ ਪਰਮਾਤਮਾ ਦੇ ਨਾਲ ਜੋੜਨ ਦਾ ਯਤਨ ਕਰੇ, ਸ਼ੁਭ ਗੁਣਾਂ ਦਾ ਧਾਰਨੀ ਹੋਵੇ, ਜਿਹਦੇ ਕੋਲ ਬੈਠ ਕੇ ਗੁਣਾਂ ਦੀ ਸੁਗੰਧ ਆਵੇ, ਉਸ ਰੱਬੀ ਰੂਹ ਦੀ ਜਿਹੜਾ ਹੈ ਆਪਾਂ ਅੰਦਰ ਤੋਂ ਜੁੜ ਕੇ ਕਹਿ ਲਓ ਕਿ ਇੱਜ਼ਤ ਕਰੀਏ। ਆਓ ਪਾਵਨ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ, ਅਦਬ ਸਹਿਤ ਗੁਰ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸੇ ਰੱਬ ਰੰਗੀ ਰੂਹ ਨੂੰ ਇੱਕ ਮਨੁੱਖ ਨੇ ਸਵਾਲ ਕੀਤਾ। ਕਹਿੰਦਾ ਮੈਂ ਪਰਮਾਤਮਾ ਨਾਲ ਜੁੜਨਾ ਚਾਹੁੰਦਾ, ਪਰ ਰੱਬ ਮੈਨੂੰ ਦਰਸ਼ਨ ਨਹੀਂ ਦੇ ਰਿਹਾ, ਪਰਮਾਤਮਾ ਦੇ ਦੀਦਾਰ ਨਹੀਂ ਹੋ ਰਹੇ ਮੈਨੂੰ। ਤੇ ਐਸਾ ਕੀ ਕਰਾਂ ਜਿਸ ਕਾਰਨ ਜਿਹੜਾ ਹੈ ਮੈਨੂੰ ਇਹਨਾਂ ਅੱਖੀਆਂ ਦੇ ਰਾਹੀਂ ਅਕਾਲ ਪੁਰਖ ਪਰਮਾਤਮਾ ਦੇ ਦੀਦਾਰ ਹੋ ਜਾਣ। ਉਸ ਰੱਬ ਰੰਗੀ ਰੂਹ ਨੇ ਬੜਾ ਪਿਆਰਾ ਇੱਕ ਕਹਿ ਲੋ ਕਿ ਜਵਾਬ ਦਿੱਤਾ। ਕਹਿਣ ਲੱਗੇ, ਕੀ ਕਰਦਾ ਤੂੰ? ਕਹਿੰਦਾ ਮੈਂ ਨੌਕਰੀ ਕਰਦਾ। ਕਿੰਨੇ ਪੈਸੇ ਕਮਾਉਣਾ? ਕਹਿਣ ਲੱਗਾ 10,000 ਰੁਪਈਆ ਕਮਾ ਲੈਣਾ ਮਹੀਨੇ ਦਾ। ਕਹਿੰਦੇ ਰੱਬ ਦੇ ਦਰਸ਼ਨ ਕਰਨੇ ਨੇ, ਇੱਦਾਂ ਕਰ, ਇਹ ਸਾਰੀ ਮਾਇਆ ਪਰਮਾਤਮਾ ਨੂੰ ਅਰਪਣ ਕਰ ਦਿਆ ਕਰ। ਹੁਣ ਉਹਦੇ ਵਾਸਤੇ ਇਹ ਚੀਜ਼ ਬੜੀ ਔਖੀ। ਜਿਸ ਰਮਜ ਦੇ ਵਿੱਚ ਉਸ ਰੂਹ ਨੇ ਉਸ ਮਨੁੱਖ ਨੂੰ ਸਮਝਾਉਣ ਦਾ ਯਤਨ ਕੀਤਾ ਕਿ ਇਹ ਸਾਰੀ ਮਾਇਆ, ਇਹ ਸਾਰੀ ਭੇਟਾ ਜਿਹੜੀ ਅਸਲ ਦੇ ਵਿੱਚ ਰੱਬ ਨੂੰ ਅਰਪਣ ਕਰ। ਰੱਬ ਨੂੰ ਅਰਪਣ ਕਰਨ ਦਾ ਭਾਵ ਉਹਦਾ ਇਹ ਸੀ ਕਿ ਇਹ ਤੇਰੀ ਨਹੀਂ, ਤੂੰ ਸਮਝ ਇਹ ਪਰਮਾਤਮਾ ਦੀ ਦਿੱਤੀ ਹੋਈ ਹੈ। ਕਹਿੰਦੇ ਇਹਦੇ ਨਾਲ ਕੀ ਹੋਏਗਾ? ਕਹਿੰਦੇ ਰੱਬ ਚੇਤੇ ਆਏ। ਕਹਿੰਦਾ ਮੈਂ ਸਮਝਿਆ ਨਹੀਂ। ਤੇ ਉਹ ਬੜੀ ਪਿਆਰੀ ਰੂਹ ਕਹਿੰਦੀ, ਕੋਈ ਗੱਲ ਨਹੀਂ, ਇੱਕ ਦੋ ਦਿਨ ਰੁਕ, ਤੈਨੂੰ ਆਪਣੇ ਆਪ ਸਮਝ ਆ ਜਾਏ। ਅਗਲਾ ਦਿਨ ਆਇਆ, ਉਹ ਗਹਿਣੇ ਕਢਾਉਣ ਵਾਸਤੇ, ਸੋਨਾ ਖਰੀਦਣ ਵਾਸਤੇ ਇੱਕ ਸੁਨਿਆਰ ਦੀ ਦੁਕਾਨ ਤੇ ਜਾਂਦਾ ਹੈ। ਉਦਾਹਰਨ ਕੇਵਲ ਸਮਝਣ ਵਾਸਤੇ। ਤੇ ਜਦੋਂ ਉਹ ਦੁਕਾਨ ਤੇ ਗਿਆ ਤੇ ਉਹਨੇ ਆਪਣੇ ਪਰਸ ਵੱਲ, ਆਪਣੀ ਜੇਬ ਵੱਲ ਝਾਤ ਮਾਰੀ। ਉਹਦੇ ਵਿੱਚੋਂ ਜਿੰਨੇ ਪੈਸੇ ਲੈ ਕੇ ਗਿਆ ਸੀ ਕੁਝ ਘੱਟ ਸਨ।
ਸੁਰਤ ਉਹਦੀ ਇਹ ਮੈਸੇਜ ਦੇ ਰਹੀ ਸੀ ਕਿ ਮੈਂ ਘਰੋਂ ਤੁਰਿਆ ਸੀ ਤੇ ਸਾਰੇ ਪੈਸੇ ਪਾਏ ਹੋਏ ਸੀ ਜੇਬ 'ਚ, ਪਰ ਇੱਥੇ ਆਇਆ ਏ ਤੇ ਪੈਸੇ ਕੁਝ ਘੱਟ ਨੇ। ਹੁਣ ਸੁਭਾਵਿਕ ਹੀ ਸਾਡੇ ਨਾਲ ਵੀ ਕਈ ਵਾਰਾਂ ਵਾਪਰਿਆ ਹੋਵੇਗਾ। ਤੇ ਉਹ ਜਿੱਥੇ ਜਿੱਥੇ ਬੰਦਾ ਗਿਆ ਹੈ, ਘਰੋਂ ਲੈ ਕੇ ਦੁਕਾਨ ਤੱਕ ਵਿੱਚ ਜਿੱਥੇ ਜਿੱਥੇ ਵੀ ਗਿਆ ਹੈ, ਉਹਨੇ ਦੁਬਾਰਾ ਉਸ ਰਸਤੇ ਨੂੰ ਪੂਰੇ ਨੂੰ ਵੇਖਿਆ, ਉਸ ਥਾਂ ਨੂੰ ਵੇਖਿਆ, ਕਿਤੇ ਮੇਰੇ ਇੱਥੇ ਪੈਸੇ ਨਹੀਂ ਡਿੱਗੇ। ਬੜਾ ਇਕਾਗਰ ਹੋ ਕੇ, ਬੜੇ ਧਿਆਨ ਦੇ ਨਾਲ। ਅਖੀਰ ਕਹਿ ਲਓ ਕਿ ਉਹ ਪੈਸੇ ਅਸਲ ਦੇ ਵਿੱਚ ਨਾ ਮਿਲੇ। ਤੇ ਬੜਾ ਨਿਰਾਸ਼ ਹੋਇਆ ਤੇ ਉਹਨੇ ਖਰੀਦਣਾ ਕੀ ਸੀ ਕਿ ਫਿਰ ਉਸੇ ਜਗ੍ਹਾ ਤੇ ਆ ਗਿਆ ਜਿੱਥੇ ਉਹ ਕਹਿ ਲਓ ਕਿ ਰੂਹ ਬੈਠੀ ਹੋਈ। ਤੇ ਉਹ ਰੱਬ ਰੰਗੀ ਰੂਹ ਪੁੱਛਦੀ ਏ, ਬੜਾ ਨਿਰਾਸ਼ ਹੈ, ਕੀ ਗੱਲ ਹੈ, ਕੀ ਕਾਰਨ ਹੈ, ਤੇਰੇ ਮੁਖ ਤੇ ਉਦਾਸੀ ਹੈ, ਤੂੰ ਨਿਰਾਸ਼ ਦਿਖ ਰਿਹਾ ਹੈ। ਤੇ ਅੱਗਿਓਂ ਮਨੁੱਖ ਕਹਿਣ ਲੱਗਾ ਕਿ ਮੇਰੇ ਕੁਝ ਪੈਸੇ ਸਨ, ਮੈਂ ਕੁਝ ਖਰੀਦਣ ਵਾਸਤੇ ਗਿਆ ਸੀ, ਪਰ ਉਹ ਪੈਸੇ ਘਰੋਂ ਤੇ ਮੈਂ ਪੂਰੇ ਪਾਏ ਸੀ, ਪਰ ਦੁਕਾਨ ਤੇ ਵੇਖਿਆ ਉੱਥੇ ਅਧੂਰੇ ਸਨ, ਥੋੜ੍ਹੇ ਸਨ। ਤੇ ਜਿੱਥੇ ਜਿੱਥੇ ਵੀ ਮੈਂ ਗਿਆ ਉੱਥੇ ਸਾਰੀ ਜਗ੍ਹਾ ਵੇਖੀ ਹੈ, ਪਰ ਕਿਤੇ ਕੁਛ ਨਹੀਂ ਮਿਲਿਆ। ਤੇ ਉਹ ਰੂਹ ਕਹਿਣ ਲੱਗੀ ਕਿ ਚੇਤੇ ਰੱਖ, ਤੂੰ ਇੱਕ ਦੋ ਦਿਨ ਪਹਿਲਾਂ ਕਹਿ ਲੋ ਕਿ ਇੱਕ ਸਵਾਲ ਕੀਤਾ ਸੀ ਸਾਨੂੰ ਕਿ ਪਰਮਾਤਮਾ ਦੇ ਦਰਸ਼ਨ ਨਹੀਂ ਹੁੰਦੇ, ਰੱਬ ਦੇ ਦੀਦਾਰ ਨਹੀਂ ਹੁੰਦੇ, ਤੇ ਕੀ ਕਰਨਾ ਚਾਹੀਦਾ ਹੈ? ਪਰ ਜਦੋਂ ਮੈਂ ਇਹ ਗੱਲ ਤੁਹਾਨੂੰ ਕਹੀ ਸੀ ਕਿ ਸਭ ਕੁਛ ਰੱਬ ਨੂੰ ਅਰਪਣ ਕਰ ਦਿਓ, ਤੁਸੀਂ ਉਦੋਂ ਗੱਲ ਸਮਝੀ ਨਹੀਂ ਸੀ। ਕਹਿੰਦਾ ਮੈਂ ਸਮਝਿਆ ਹੁਣ ਵੀ ਨਹੀਂ। ਉਹ ਰੱਬ ਰੰਗੀ ਰੂਹ ਕਹਿਣ ਲੱਗੀ ਕਿ ਹੇ ਮਨੁੱਖ, ਹੇ ਭਾਈ, ਤੇਰੇ ਪੈਸੇ ਕਿੰਨੇ ਕੁ ਗਵਾਚੇ ਸਨ? ਤੇ ਅੱਗਿਓਂ ਮਨੁੱਖ ਕਹਿਣ ਲੱਗਾ ਕੋਈ ਜ਼ਿਆਦੇ ਨਹੀਂ ਸੀ, ਪੈਸੇ ਤੇ ਥੋੜ੍ਹੇ ਹੀ ਸਨ, 50-100 ਰੁਪਈਆ ਹੋਏਗਾ ਕਹਿ ਲਓ ਕਿ ਇਹ ਤੋਂ ਵਧੀਕ ਨਹੀਂ ਸੀ। ਤੇ ਅੱਗਿਓਂ ਰੂਹ ਕਹਿਣ ਲੱਗੀ 50-100 ਰੁਪਈਏ ਦੇ ਬਦਲੇ ਅਸਲ ਦੇ ਵਿੱਚ ਤੂੰ ਕਿੰਨਾ ਭਟਕਿਆ ਹੈ ਤੇ ਕਿੰਨਾ ਸਮਾਂ ਤੂੰ ਬਰਬਾਦ ਕੀਤਾ। ਕਿਉਂ? ਉਹ ਪੈਸੇ ਤੇਰੇ ਸੀ, ਤੇਰੀ ਕਮਾਈ ਸੀ, ਪਰ ਇਸ ਦੌਰਾਨ ਤੂੰ ਕੁਝ ਸਿੱਖਿਆ? ਕਹਿਣ ਲੱਗਾ ਮੈਂ ਨਹੀਂ ਇੰਨਾ ਧਿਆਨ ਦਿੱਤਾ। ਕਹਿੰਦੇ ਸਿੱਖਿਆ ਇਹਦੇ ਵਿੱਚੋਂ ਇਹ ਲੈਣੀ ਸੀ ਕਿ ਪੈਸੇ ਲੱਭਦਿਆਂ ਵੇਲੇ ਤੇਰੇ ਅੰਦਰ ਇਕਾਗਰਤਾ ਕਿੰਨੀ ਸੀ, ਦੱਸ, ਸਾਵਧਾਨਤਾ ਕਿਤਨੀ ਸੀ, ਤੇਰਾ ਅੰਦਰ ਕਿੰਨਾ ਟਿਕਿਆ ਹੋਇਆ ਸੀ, ਇੱਕ ਇੱਕ ਜਗ੍ਹਾ ਨੂੰ ਤੂੰ ਗਹੁ ਦੇ ਨਾਲ ਤੱਕ ਰਿਹਾ ਸੀ। ਤੇਰੀ ਯਾਦ ਵਿੱਚ ਇਹ ਗੱਲ ਸੀ ਕਿ ਮੈਂ ਇੱਥੇ ਇੱਥੇ ਗਿਆ, ਇੱਥੇ ਇੱਥੇ ਰੁਕਿਆ, ਇਸ ਰਸਤੇ ਰਾਹੀਂ ਆਇਆ, ਇੰਨਾ ਮਿੰਟ ਜਾਂ ਇੰਨੇ ਘੰਟੇ ਇੱਥੇ ਰੁਕਿਆ ਇਤਿਆਦਿਕ ਇਹ ਚੀਜ਼ਾਂ ਤੇਰੀ ਸੁਰਤ ਵਿੱਚ ਸਨ। ਤੂੰ ਦੁਬਾਰਾ ਫੇਰ ਉਸ ਜਗ੍ਹਾ ਤੇ ਆਇਆ ਹੈ ਤੇ ਉਹ ਸਾਰਾ ਕੁਛ ਵੇਖਿਆ, ਪਰ ਉੱਥੇ ਤੇਰਾ ਕੁਛ ਨਹੀਂ ਤੈਨੂੰ ਮਿਲਿਆ। ਚੇਤੇ ਰੱਖੀ ਕਿ 50-100 ਰੁਪਈਏ ਲੱਭਣ ਵਾਸਤੇ ਤੇਰੇ ਅੰਦਰ ਇੰਨੀ ਇਕਾਗਰਤਾ ਬਣੀ ਕਿ ਤੂੰ ਰੱਬ ਨੂੰ, ਪਰਮਾਤਮਾ ਨੂੰ ਪ੍ਰਾਪਤ ਕਰਨ ਵਾਸਤੇ ਇੰਨੀ ਇਕਾਗਰਤਾ ਆਪਣੇ ਅੰਦਰ ਲੈ ਕੇ ਆਉਣਾ। ਤੇ ਉਹ ਰੂਹ ਦੀ ਤੇ ਕਹਿ ਲਓ ਕਿ ਇਹ ਸਿੱਖਿਆ ਬੜੀ ਪਿਆਰੀ। ਹਾਲਾਂਕਿ ਰੱਬੀ ਬਾਣੀ ਵਿੱਚ ਵੀ ਸਤਿਗੁਰੂ ਜੀ ਨੇ ਵਾਰ-ਵਾਰ ਇਹ ਸਾਨੂੰ ਜਿਹੜਾ ਉਪਦੇਸ਼ ਦਿੱਤੇ ਨੇ, ਇਕਾਗਰ ਹੋ ਜਾ, ਰੱਬ ਨੂੰ ਮਿਲਣਾ ਇਕਾਗਰ ਹੋ ਜਾ। ਤੂੰ ਆਪਣੀ ਜਗ੍ਹਾ ਤੇ ਨਹੀਂ ਰਹਿੰਦਾ, ਰੱਬ ਕੀ ਕਰੇਗਾ ਦੱਸੋ। ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹ ਦਿਸ ਜਾਏ। ਇਹ ਤੇ ਪੰਛੀ ਬਣਿਆ ਹੋਇਆ। ਆਪਾਂ ਕਹੀਏ ਕਿ ਸਰੀਰ ਇੱਥੇ, ਅਸੀਂ ਗੁਰੂ ਘਰੇ ਬੈਠੇ, ਭੁਲੇਖਾ ਹੈ। ਜਿੰਨਾ ਚਿਰ ਸਾਡੇ ਅੰਦਰ ਦੀ ਇਕਾਗਰਤਾ ਨਹੀਂ ਬਣਦੀ, ਦੋਵਾਂ ਚੀਜ਼ਾਂ ਦੀ ਹਾਜ਼ਰੀ ਜ਼ਰੂਰੀ ਹੈ, ਮਨ ਦੀ ਵੀ ਤੇ ਸਰੀਰ ਦੀ ਵੀ। ਨਹੀਂ ਟਿਕਦਾ ਅਰਦਾਸ ਕਰੀਏ, ਪਰ ਖਿਆਲ ਮਨ ਦੇ ਵਿੱਚ ਇਹ ਨਾ ਰੱਖੀਏ ਸਰੀਰਕ ਤੌਰ ਤੇ ਅਸੀਂ ਬੈਠੇ ਹਾਂ, ਆਦਿ ਹਾਜ਼ਰੀ ਲੱਗ ਗਈ ਜੀ, ਐਸਾ ਅਸੀਂ ਗੈਰ ਹਾਜ਼ਰ ਵੀ ਹੋ ਸਕਦੇ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਸਿੱਖਿਆ ਬੜੀ ਪਿਆਰੀ ਦਿੱਤੀ ਆਪਣੇ ਜੀਵਨ ਰਾਹੀਂ। ਸਤਿਗੁਰੂ ਜੀ ਆਰਾਮ ਕਰ ਰਹੇ ਨੇ, ਦੋ ਗੁਰੂ ਕੇ ਪਿਆਰੇ ਕੋਲ ਨੇ, ਦੋ ਗੇਟ ਤੇ ਨੇ। ਕਈ ਵਾਰ ਮੈਂ ਸਾਖੀ ਸੁਣਾਈ ਹੈ।
ਅੰਦਰ ਵਾਲੇ ਕੀ ਸੋਚਦੇ ਨੇ, ਬਾਹਰ ਇੱਕ ਰਾਸ ਲੀਲਾ ਜਿਹੜੀ ਹੈ, ਰਾਸਧਾਰੀਏ ਆਏ ਹੋਏ ਨੇ ਤੇ ਕਈਆਂ ਨੇ ਇੱਥੋਂ ਤੱਕ ਵੀ ਜ਼ਿਕਰ ਕੀਤਾ ਕੋਈ ਮਦਾਰੀ ਆਇਆ ਹੋਇਆ, ਉਹ ਨਾਚ ਦਿਖਾ ਰਿਹਾ। ਅੰਦਰ ਵਾਲੇ ਬੈਠੇ ਬਾਹਰ ਸੋਚ ਰਹੇ ਕੀ ਹੋ ਰਿਹਾ, ਪਰ ਬਾਹਰ ਖਲੋਤੇ ਜਿਹੜੇ ਪਹਿਰੇਦਾਰ ਜਾਂ ਸੇਵਾਦਾਰ ਨੇ ਉਹ ਸੋਚਦੇ ਨੇ ਕਿਤੇ ਗੁਰੂ ਸਾਹਿਬ ਜੀ ਨਾ ਸਾਨੂੰ ਵੇਖ ਲੈਣ। ਹੁਣ ਗੱਲ ਤੇ ਇੰਨੀ ਕੀ, ਹੁਣ ਉਹ ਅੰਦਰ ਬੈਠੇ ਇਹ ਸੋਚਣ ਕਿ ਅਸੀਂ ਗੁਰੂ ਕੋਲ ਬੈਠੇ, ਪਰ ਚਿੱਤ ਉਹਨਾਂ ਦਾ ਮਦਾਰੀ ਵਿੱਚ ਹੈ, ਚਿੱਤ ਉਹਨਾਂ ਦਾ ਖੇਡ ਵਿੱਚ ਹੈ, ਮਨ ਖੇਡ ਵਿੱਚ ਟਿਕਿਆ ਹੋਇਆ ਹੈ। ਪਰ ਜਿਹੜੇ ਬਾਹਰ ਵਿਚਾਰੇ ਖਲੋਤੇ ਨੇ ਉਹਨਾਂ ਅੰਦਰ ਭੈ ਹੈ ਕਿਤੇ ਗੁਰੂ ਸਾਹਿਬ ਜੀ ਸਾਨੂੰ ਵੇਖ ਨਾ ਲੈਣ, ਅਸੀਂ ਜਿਹੜਾ ਹੈ ਇਸ ਖੇਡ ਨੂੰ ਵੇਖ, ਡਰ ਉਹਨਾਂ ਅੰਦਰ ਗੁਰੂ ਦਾ। ਉਹ ਸਭ ਕੁਛ ਵੇਖਦੇ ਹੋਏ ਵੀ ਜੁੜੇ ਹੋਏ ਨੇ ਅੰਦਰ, ਪਰ ਜਿਹੜੇ ਅੰਦਰ ਬੈਠੇ ਨੇ ਉਹ ਬੈਠੇ ਹੋਏ ਵੀ ਗੈਰ ਹਾਜ਼ਰ। ਤੇ ਉਹ ਰੱਬ ਰੰਗੀ ਰੂਹ ਕਹਿੰਦੀ ਕਿ ਇੰਨੀ ਸ਼ਿੱਦਤ ਦੇ ਨਾਲ, ਇੰਨੀ ਜਿਹੜਾ ਹੈ ਇਕਾਗਰਤਾ ਦੇ ਨਾਲ ਕਿਤੇ ਰੱਬ ਦੇ ਨਾਮ ਨੂੰ ਜਪਿਆ ਅੱਜ ਤੱਕ? ਅਗਲਾ ਕਹਿਣ ਲੱਗਾ ਨਹੀਂ। ਕਹਿੰਦੇ ਕਮਾਈ ਵੀ ਕਰਨ ਜਾਂਦਾ ਹੈ ਨਾ, ਉੱਥੇ ਵੀ ਬੜੀ ਇਕਾਗਰਤਾ ਤੇਰੀ ਹੁੰਦੀ, ਪੈਸੇ ਤੈਨੂੰ 10,000 ਤਾਂ ਹੀ ਮਿਲਦਾ, ਇੱਦਾਂ ਨਹੀਂ ਮਿਲਦਾ। ਕਿਤੇ ਇੰਨੀ ਇਕਾਗਰਤਾ ਰੱਬ ਨੂੰ ਪ੍ਰਾਪਤ ਕਰਨ ਵਾਸਤੇ ਤੂੰ ਲਾ ਲੈ। ਅਸੀਂ ਤਾਂ ਇਹ ਲਫ਼ਜ਼ ਵਰਤੇ ਸੀ ਕਿ ਇਹ ਸਭ ਕੁਛ ਰੱਬ ਨੂੰ ਅਰਪਣ ਕਰ। ਇਹ ਕਹਿ ਕਿ ਮੇਰਾ ਕੁਛ ਨਹੀਂ ਹੈ, ਜੋ ਸਾਨੂੰ ਬਾਣੀ ਸਿਖਾਉਂਦੀ ਹੈ, ਸਾਡੇ ਕੋਲ ਹੀ ਹੈ। ਪੈਸਾ ਵੀ ਸਾਡੇ ਕੋਲ ਰਹੇਗਾ, ਘਰ ਬਾਰ ਪਰਿਵਾਰ ਸੰਸਾਰ ਸਭ ਸਾਡੇ ਕੋਲ ਹੈ, ਪਰ ਲਫ਼ਜ਼ ਇੰਨੇ ਵਰਤਣੇ ਨੇ ਕਿ ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਇਹਨੂੰ ਕੇਵਲ ਵਰਤਣਾ ਹੀ ਨਹੀਂ ਜ਼ੁਬਾਨ ਨਹੀਂ, ਕਿ ਕਮਾਈ ਵਿੱਚ ਲੈ ਕੇ ਆਉਣਾ ਕਿ ਸੱਚੀ ਮੇਰਾ ਕੁਛ ਨਹੀਂ ਹੈਗਾ, ਮੈਂ ਕੁਛ ਨਹੀਂ। ਤੇ ਉਹ ਸਿੱਖਿਆ ਜਦੋਂ ਉਹਨੇ ਸੁਣੀ ਹੈ ਤੇ ਉਹ ਮਨੁੱਖ ਇੱਕਦਮ ਹੈਰਾਨ ਹੋ ਗਿਆ, ਕਹਿਣ ਲੱਗਾ ਕਿ ਮੈਂ ਤੇ ਅੱਜ ਤੱਕ ਇੰਨੀ ਚੀਜ਼ ਸੋਚੀ ਨਹੀਂ ਸੀ। ਉਹ ਰੂਹ ਕਹਿਣ ਲੱਗੀ ਏਦਾਂ ਤੂੰ ਫਿਰ ਇਕਾਗਰਤਾ ਬਣਾ ਆਪਣੇ ਅੰਦਰ। ਤੇ ਐਸੇ ਸਾਨੂੰ ਕਹਿ ਲਓ ਕਿ ਉਦਾਹਰਨ ਦੇ ਤੌਰ ਤੇ ਦੁਨੀਆ ਵਿੱਚ ਹਰ ਰੋਜ਼ ਬਹੁਤ ਮਿਲਦੇ ਨੇ ਜੋ ਕੁਝ ਨਾ ਕੁਝ ਸਾਨੂੰ ਸਿਖਾ ਕੇ ਜਾਂਦੇ ਨੇ। ਮਾਲਕ ਜੀ ਕਹਿੰਦੇ ਰਿਸਪੈਕਟ ਕਰੋ ਉਹਨਾਂ ਦੀ। ਕੋਈ ਜਨ ਹਰਿ ਸਿਉ ਦੇਵੈ ਜੋਰ, ਕੋਈ ਸੇਵਕ ਕੋਈ ਮਨੁੱਖ ਸਾਨੂੰ ਪਰਮਾਤਮਾ ਨਾਲ ਜੋੜ ਦੇਵੇ। ਚਰਨ ਗਹੂੰ, ਉਹਨਾਂ ਦੇ ਚਰਨ ਪਕੜੋ, ਸੰਕੋਚ ਨਹੀਂ ਕਰੋ ਕਿ ਅਸੀਂ ਕਿਉਂ ਝੁਕੀਏ ਜੀ। ਐਸਾ ਜੇ ਸਾਨੂੰ ਕੋਈ ਗੁਣ ਉਹ ਦੇ ਰਿਹਾ ਹੈ, ਸਾਨੂੰ ਅਸਲ ਦੇ ਵਿੱਚ ਰੱਬ ਨਾਲ ਜੋੜ ਰਿਹਾ ਹੈ, ਸੱਚੀ ਗੱਲ, ਆਪਣੇ ਨਾਲ ਨਹੀਂ, ਰੱਬ ਨਾਲ। ਜਿਹੜਾ ਆਪਣੇ ਨਾਲ ਜੋੜਦਾ ਉਹਦੇ ਪੈਰ ਫੜਨ ਦੀ ਕੋਈ ਲੋੜ ਨਹੀਂ। ਚਰਨ ਗਹੂੰ, ਗਹੂੰ ਦਾ ਭਾਵ ਹੈ ਕਿ ਫੜਨਾ। ਮੈਂ ਉਹਨਾਂ ਦੇ ਚਰਨ ਪਕੜਾਂ। ਬਕਉ ਸ਼ੁਭ ਰਸਨਾ, ਆਪਣੀ ਜ਼ੁਬਾਨ ਤੋਂ ਉਹਨਾਂ ਪ੍ਰਤੀ ਧੰਨਵਾਦ ਦੇ ਮਿੱਠੇ ਬੋਲ ਬੋਲਾਂ, ਉਹਨਾਂ ਦਾ ਸ਼ੁਕਰ ਕਰਾਂ, ਉਹਨਾਂ ਦਾ ਧੰਨਵਾਦ ਕਰਾਂ, ਉਹਨਾਂ ਨੂੰ thank you ਬੋਲਾਂ। ਦੀਜਹਿ ਪ੍ਰਾਨ ਅਕੋਰ, ਇੱਥੋਂ ਤੱਕ ਆਪਣੇ ਪ੍ਰਾਣ ਜਿਹੜੇ ਨੇ ਭੇਟਾ ਵਜੋਂ ਉਹਨਾਂ ਨੂੰ ਦੇ ਦੇਵਾਂ ਜਿਹੜੇ ਰੱਬ ਨਾਲ ਜੋੜਦੇ। ਰਹਾਉ ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਆਪਣਾ ਮਨ ਤੇ ਤਨ ਜਿਹੜਾ ਹੈ ਨਾ, ਮੈਲ ਤੋਂ ਰਹਿਤ ਇੱਕ ਕਿਆਰਾ ਬਣਾ ਲਓ, ਜਿਹਦੇ ਵਿੱਚ ਨਾਮ ਰੂਪੀ ਅੰਮ੍ਰਿਤ ਜਿਹੜਾ ਹੈ ਨਾ ਉਹ ਤੁਸੀਂ ਪਾਓ। ਜਿਵੇਂ ਖੇਤ ਕਹਿ ਲਓ ਕਿ ਤਿਆਰ ਕਰੀਦੇ ਨੇ ਨਾ, ਆਸੇ ਪਾਸੇ ਵਟਾਂ ਪਾਈ ਦੀਆਂ, ਹਿੰਦੀ ਵਿੱਚ ਤੇ ਮੇੜ ਕਹਿੰਦੇ ਉਹਨੂੰ, ਪੰਜਾਬੀ ਵਿੱਚ ਵਟਾਂ। ਉਹ ਇਸ ਲਈ ਕਿ ਹਾਂ ਅੰਦਰ ਜਿਹੜਾ ਹੈ ਪਾਣੀ ਵਗੈਰਾ ਰੁਕ ਸਕੇ, ਜੋ ਖਾਦ ਪਾਣੀ ਪਾਇਆ ਹੈ ਉਹ ਅੰਦਰ ਰਹਿ ਸਕੇ। ਉਸੇ ਪ੍ਰਕਾਰ ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ ਆਪਣੇ ਆਸੇ ਪਾਸੇ ਨਾ ਇੱਕ ਵਾੜ ਬਣਾਓ, ਤੇ ਵਾੜ ਉਹ ਹੋਣੀ ਚਾਹੀਦੀ ਹੈ ਸ਼ੁਭ ਗੁਣਾਂ ਦੀ, ਨਾਮ ਦੀ ਵਾੜ ਬਣਾਓ, ਜਿਸ ਕਾਰਨ ਕਹਿ ਲਓ ਕਿ ਬਾਹਰ ਤੋਂ ਕੋਈ ਵੀ ਜੀਵ ਜਾਂ ਜਾਨਵਰ ਜਿਵੇਂ ਜਿਹੜਾ ਹੈ ਖੇਤਾਂ ਵਿੱਚ ਨਹੀਂ ਆ ਪਾਉਂਦਾ, ਉਸੇ ਪ੍ਰਕਾਰ ਇਹ ਅਵਗੁਣ ਜਿਹੜੇ ਨੇ, ਵਿਸ਼ੇ ਵਿਕਾਰ ਜਿਹੜੇ ਨੇ, ਇਹ ਅਸਲ ਦੇ ਵਿੱਚ ਅੰਦਰ ਪ੍ਰਵੇਸ਼ ਨਹੀਂ ਕਰ ਪਾਉਣਗੇ। ਇਸ ਕਰਕੇ ਖਿਆਲ ਰੱਖੋ, ਆਪਣੇ ਮਨ ਤੇ ਤਨ ਨੂੰ ਮੈਲ ਤੋਂ ਰਹਿਤ ਕਰਕੇ ਇੱਕ ਕਿਆਰਾ ਬਣਾਓ, ਜਿਹਦੇ ਵਿੱਚ ਨਾਮ ਰੂਪੀ ਅੰਮ੍ਰਿਤ ਨੂੰ ਸਿੰਚੋ। ਇਆ ਰਸ ਮਹਿ ਮਗਨ ਹੋਤ ਕਿਰਪਾ ਤੇ ਮਹਾ ਵਿਖਿਆ ਤੇ ਤੋਰ। ਜਦੋਂ ਨਾਮ ਰਸ ਵਿੱਚ ਮਗਨ ਹੋ ਜਾਏਗਾ ਨਾ, ਤੇ ਫਿਰ ਜਿਹੜਾ ਹੈ ਇਸ ਮਾਇਆ ਰੂਪੀ ਜ਼ਹਿਰ ਤੋਂ ਬਚ ਜਾਏਗਾ।
ਇਹ ਤੋਂ ਬਚਾਅ ਹੋ ਜਾਏਗਾ। ਤੇ ਰੱਬ ਰੰਗੀਆਂ ਰੂਹਾਂ ਆਪਣੇ ਆਪ ਨੂੰ ਜਿਹੜਾ ਨਾ ਮੈਲ ਤੋਂ ਰਹਿਤ ਰੱਖਦੀਆਂ ਨੇ। ਹਰ ਵਕਤ ਨਾਮ ਰੂਪੀ ਕਹਿ ਲਓ, ਸੁਧਾ, ਸੁਧਾ ਦਾ ਭਾਵ ਅੰਮ੍ਰਿਤ, ਨਾਮ ਰੂਪੀ ਅੰਮ੍ਰਿਤ ਜਲ ਜਿਹੜਾ ਹੈ ਆਪਣੇ ਅੰਦਰ ਸਿੰਚ ਕੇ ਰੱਖਦੀਆਂ ਨੇ ਤੇ ਵਾਹਿਗੁਰੂ ਦੇ ਨਾਮ ਦੇ ਵਿੱਚ ਜਿਹੜਾ ਆਪਣੇ ਆਪ ਨੂੰ ਮਗਨ ਰੱਖਦੀਆਂ ਨੇ ਤੇ ਇਸ ਪ੍ਰਕਾਰ ਆਪਣਾ ਜਿਹੜਾ ਹੈ ਅੰਦਰ ਵਿਸ਼ੇ ਵਿਕਾਰਾਂ ਤੋਂ, ਮਾਇਆ ਰੂਪੀ ਜ਼ਹਿਰ ਤੋਂ ਇਹ ਤੋੜ ਕੇ ਰੱਖਦੀਆਂ। ਅਖੀਰ ਵਿੱਚ ਸਤਿਗੁਰੂ ਜੀ ਅਰਦਾਸ ਕਰਦੇ, ਸਿਖਾਉਂਦੇ ਨੇ ਸਾਨੂੰ,
ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵਉ ਤੁਮਰੀ ਓਰ।
ਹੇ ਪਰਮਾਤਮਾ, ਹੇ ਗੁਰੂ ਸਾਹਿਬ ਜੀ, ਅਸੀਂ ਤੁਹਾਡੀ ਚਰਨ ਸ਼ਰਨ ਦੇ ਵਿੱਚ ਆਏ। ਤੁਸੀਂ ਗਰੀਬਾਂ ਦੇ ਦੁੱਖ ਨੂੰ ਜਿਹੜਾ ਹੈ ਨਾ ਹਰਨ ਵਾਲੇ ਹੋ, ਨਾਸ਼ ਕਰਨ ਵਾਲੇ। ਗਰੀਬ ਭਾਵ ਅੰਦਰ ਤੋਂ ਨਿਮਾਣਾ, ਸਾਦਾ ਜੀਵਨ, ਬਾਹਰ ਮੁਖੀ ਦੀ ਗੱਲ ਨਹੀਂ ਹੈ। ਜਿਹਨੇ ਅੰਦਰ ਦਾ ਆਪਣਾ ਕਹਿ ਲਓ ਕਿ ਸੁਭਾਅ ਗਰੀਬੜਾ ਬਣਾ ਲਿਆ। ਤੁਸੀਂ ਕਿਰਪਾ ਕਰਦੇ ਹੋ ਤੇ ਸਾਡੇ ਵੱਲੇ ਵੀ ਇੱਕ ਮਿਹਰ ਭਰੀ ਨਜ਼ਰ ਪਾਓ। ਚਿਤਵੋਂ ਤੁਮਰੀ ਓਰ, ਸਾਡਾ ਧਿਆਨ ਤੁਹਾਡੇ ਵੱਲੇ ਹੈ ਤੇ ਤੁਸੀਂ ਵੀ ਇੱਕ ਨਜ਼ਰ ਸਾਡੇ ਵੱਲੇ ਪਾਓ।
ਅਭੈ ਪਦ ਦਾਨ ਸਿਮਰਨ ਸੁਆਮੀ ਕੋ।
ਨਿਰਭੈਤਾ ਦਾ ਦਾਨ ਜਿਹੜਾ ਨਾ, ਨਿਡਰਤਾ ਸਾਡੇ ਅੰਦਰ ਆ ਜਾਵੇ, ਅਸੀਂ ਵੀ ਡਰ ਤੋਂ ਰਹਿਤ ਹੋ ਜਾਈਏ। ਸਾਨੂੰ ਵੀ ਡਰ ਬੜੇ ਸਤਾਉਂਦੇ, ਅਸੀਂ ਡਰ ਤੋਂ ਰਹਿਤ ਹੋ ਜਾਈਏ। ਇਹ ਪਦ, ਇਹ ਰੁਤਬਾ ਜਿਹੜਾ ਹੈ ਸਾਨੂੰ ਬਖਸ਼ੋ। ਨਾਮ ਦੀ ਦਾਤ, ਸਿਮਰਨ ਦੀ ਦਾਤ ਸਾਡੀ ਝੋਲੀ ਵਿੱਚ ਪਾਓ, ਜਿਸ ਕਰਕੇ ਪ੍ਰਭ ਨਾਨਕ ਬੰਧਨ ਛੋਰ, ਆ ਬੰਧਨਾਂ ਤੋਂ ਖਲਾਸੀ ਹੋ ਜਾਵੇ ਸਾਡੀ। ਅਸੀਂ ਬੰਧਨਾਂ ਵਿੱਚ ਜਕੜੇ ਹੋਏ ਹਾਂ, ਭਾਵੇਂ ਕਿਸੇ ਵੀ ਪ੍ਰਕਾਰ ਦਾ ਕਹਿ ਲਓ, ਵਿਸ਼ੇ ਵਿਕਾਰ ਹੋਣ, ਪਰਿਵਾਰ ਹੋਵੇ, ਸੰਸਾਰ ਹੋਵੇ, ਰਿਸ਼ਤੇਦਾਰ ਹੋਣ, ਕਾਰੋਬਾਰ ਹੋਣ, ਜੇ ਤੇ ਸਾਨੂੰ ਰੱਬ ਨਾਲੋਂ ਇਹ ਤੋੜਦੇ ਨੇ ਤੇ ਸਾਡੇ ਲਈ ਇਹ ਬੰਧਨ ਨੇ, ਤੇ ਇਸ ਲਈ ਇਹਨਾਂ ਤੋਂ ਬੰਧ ਖਲਾਸੀ ਲਈ ਭਾਵ ਅੱਡ ਨਹੀਂ ਹੋਣਾ ਤੇ ਅਰਜ਼ੋਈ ਕਰਨੀ ਹੈ ਗੁਰੂ ਪਰਮਾਤਮਾ ਅੱਗੇ, ਸਤਿਗੁਰੂ ਜੀ ਅਸੀਂ ਇਹਨਾਂ ਵਿੱਚ ਰਹਿੰਦੇ ਹੋਏ ਇਹਨਾਂ ਤੋਂ ਨਿਰਲੇਪ ਹੋ ਜਾਈਏ, ਐਸਾ ਜੀਵਨ ਸਾਡਾ ਕਿਤੇ ਬਣ ਜਾਵੇ। ਤੇ ਇਹੋ ਹੀ ਅਰਦਾਸ ਬੇਨਤੀ। ਇਸ ਕਰਕੇ ਪੰਚਮ ਪਾਤਸ਼ਾਹ ਜੀ ਕਹਿੰਦੇ, ਜੁੜੋ ਰੱਬ ਨਾਲ, ਜਿੱਥੇ ਵੀ ਗੁਣ ਦੇਖਣ ਉੱਥੋਂ ਗ੍ਰਹਿਣ ਕਰਿਆ ਕਰੋ।
ਗੁਣਾ ਕਾ ਹੋਵੇ ਵਾਸਲਾ, ਕੱਢ ਵਾਸ ਲਈਜੈ, ਜੇ ਗੁਣ ਹੋਵਨ ਸਾਜਨਾ, ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣਾ ਕੇਰੀ, ਛੋਡ ਅਵਗੁਣ ਚੱਲੀਐ, ਪਹਿਰੇ ਪਟੰਬਰ ਕਰ ਅਡੰਬਰ, ਆਪਣਾ ਪਿੜ ਮੱਲੀਐ। ਗੁਰੂ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ ਜੀ, ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।